ਖਾਸ ਕਰ suniljakhar ਹੋਰਾਂ ਦੀ ਉੱਥੇ ਸ਼ਰਧਾਂਜਲੀ ਦੇ ਸਮੇਂ ਪੇਸ਼ ਕੀਤੀ ਗਈ ਤਜਵੀਜ਼ ਬਹੁਤ ਅਹਿਮੀਅਤ ਰੱਖਦੀ ਹੈ ਕਿ ਉਹਦੇ ਅਰਥ ਕੀ ਨੇ, ਕਿੱਥੋਂ ਤੱਕ ਮਾਰ ਜਾਂਦੀ ਹੈ। ਹਰਪਾਲ ਚੀਮਾ ਜੀ ਕਹਿੰਦੇ congress ਦੇ ਜਿਹੜਾ ਪ੍ਰਧਾਨ ਹੈ ਅਮਰਿੰਦਰ ਸਿੰਘ rajawarring, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਉਹ ਕਹਿੰਦੇ ਅਫੀਮ ਦੀ ਖੇਤੀ ਦੀ ਵਕਾਲਤ ਕਰਦੇ ਨੇ, ਉਹ ਤਾਂ ਨਸ਼ਾ ਫੈਲਾ ਰਹੇ ਨੇ ਪੰਜਾਬ 'ਚ। ਕਿ ਤਸਕਰਾਂ 'ਚ, ਸਪਲਾਇਰ 'ਚ, ਹੈ ਨਸ਼ੇ ਦਾ ਗਰੋਹ ਚਲਾਉਣ ਵਾਲੇ 'ਚ ਤੇ ਨਸ਼ਾ ਕਰਨ ਵਾਲੇ 'ਚ, ਪੀੜਤ 'ਚ ਕੋਈ ਫਰਕ ਮਹਿਸੂਸ ਕਰ ਰਹੇ ਆ ਕਿ ਨਹੀਂ? ਇਹ ਵੀ ਬਾਚਣ ਵਾਲੀ ਗੱਲ। ਮਾਨਹਾਨੀ ਮਾਮਲੇ 'ਚ ਦੋਹਰਾ ਰਵੱਈਆ, ਮੈਨੂੰ ਲੱਗਦਾ ਕਿ ਇਹ ਪਾਠਕਾਂ ਦੇ ਧਿਆਨ ਵਿੱਚ ਜ਼ਰੂਰ ਆਉਣਾ ਚਾਹੀਦਾ। ਇਹ ਗੌਰ ਮੰਗਦਾ ਕਿਤੇ ਨਾ ਕਿਤੇ ਕਿ ਹਾਂ, ਇਹਦੀ ਗੱਲ ਹੋਣੀ ਚਾਹੀਦੀ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸੁਖਦੇਵ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਅੰਤਮ ਅਰਦਾਸ ਦੇ ਮੌਕੇ ਤੇ ਵੱਡੀਆਂ ਸਿਆਸੀ ਹਸਤੀਆਂ ਪਹੁੰਚੀਆਂ, ਵੱਡੀ ਗਿਣਤੀ 'ਚ ਸਿਆਸੀ ਲੀਡਰ ਪਹੁੰਚੇ, ਪੰਥਕ ਲੀਡਰ ਪਹੁੰਚੇ, ਸ਼ਖਸੀਅਤਾਂ ਪਹੁੰਚੀਆਂ, ਵੱਡੀ ਗਿਣਤੀ 'ਚ ਇਕੱਠ ਹੋਇਆ, ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਪਰ ਸ਼ਰਧਾਂਜਲੀਆਂ ਭੇਟ ਕਰਨ ਦੇ ਨਾਲ ਨਾਲ ਸਿਆਸੀ ਤਕਰੀਰਾਂ ਬਹੁਤ ਹੋਈਆਂ ਤੇ ਉਹਦੇ ਬਹੁਤ ਗਹਿਰੇ ਅਰਥ ਨੇ। ਖਾਸ ਕਰ suniljakhar ਹੋਰਾਂ ਦੀ ਉੱਥੇ ਸ਼ਰਧਾਂਜਲੀ ਦੇ ਸਮੇਂ ਪੇਸ਼ ਕੀਤੀ ਗਈ ਤਜਵੀਜ਼ ਬਹੁਤ ਅਹਿਮੀਅਤ ਰੱਖਦੀ ਹੈ ਕਿ ਉਹਦੇ ਅਰਥ ਕੀ ਨੇ, ਕਿੱਥੋਂ ਤੱਕ ਮਾਰ ਜਾਂਦੀ ਹੈ ਉਹਦੀ। ਸੁਖਦੇਵ ਸਿੰਘ ਢੀਂਡਸਾ ਦਾ ਪੂਰਾ ਜੀਵਨ ਰਾਜਨੀਤਿਕ ਜੀਵਨ ਰਿਹਾ। ਰਾਜਨੀਤੀ ਸਫਾ ਦੇ ਵਿੱਚ ਉਹ ਨੈਸ਼ਨਲ ਪੱਧਰ ਦੇ ਉੱਤੇ ਜੇਕਰ ਦੇਖੀਏ ਤਾਂ ਕੇਂਦਰ ਦੀ ਸਰਕਾਰਾਂ 'ਚ ਮੰਤਰੀ ਤੱਕ ਰਹੇ ਨੇ, ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ, ਪੰਜਾਬ ਦੇ ਵਿੱਚ ਮੰਤਰੀ, ਐਮਐਲਏ, ਫਿਰ ਪੁੱਤਰ ਮੋਹ, ਉਹ ਸਾਰਾ ਸਾਰਾ ਵਰਤਾਰਾ ਰਿਹਾ। ਸੋ ਜਿਹੜੀ ਸਿਆਸਤ akalidal ਦੀ ਚੱਲਦੀ ਰਹੀ ਆ ਕਿ ਅਗਾਂਹ ਅਗਲੀਆਂ ਪੀੜ੍ਹੀਆਂ ਨੂੰ ਵਿਰਾਸਤ ਸੌਂਪੋ, ਉਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ ਰਹੇ ਨੇ। ਸੋ ਇਸ ਲਈ ਕੁੱਲ ਮਿਲਾ ਕੇ ਉਹਨਾਂ ਦੀ ਸਮੁੱਚੀ ਜੀਵਨ ਦੀ ਜਿਹੜੀ ਪਗਡੰਡੀ ਨੂੰ ਜਦੋਂ ਤੁਸੀਂ ਘੋਖਣ ਦੀ ਕੋਸ਼ਿਸ਼ ਕਰਦੇ ਹੋ ਤਾਂ ਉਹਦੇ ਵਿੱਚੋਂ ਰਾਜਨੀਤੀ ਝਲਕਦੀ ਹੈ, ਕਿਉਂਕਿ ਹੈ ਹੀ ਜੀਵਨ ਰਾਜਨੀਤਿਕ। ਸੋ ਇਸ ਲਈ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਵੀ ਰਾਜਨੀਤਿਕ ਰੈਲੀ ਵਰਗਾ ਹੀ ਸੀ। ਹਰ ਵਿਅਕਤੀ ਨੇ ਉਹਨਾਂ ਦੇ ਜੀਵਨ ਨਾਲ ਜੋੜ ਕੇ, akalidal ਦੇ ਸਫ਼ਰ ਨਾਲ ਜੋੜ ਕੇ, ਬਾਦਲ ਹੋਰਾਂ ਦੇ ਨਾਲ ਸਾਂਝ ਨਾਲ ਜੋੜ ਕੇ, ਜਾਂ ਉਹਨਾਂ ਦੇ ਨਿੱਜ ਨਾਲ ਜੋੜ ਕੇ, ਆਪਣੇ ਆਪ ਦੇ ਨਿੱਜ ਨਾਲ ਜੋੜ ਕੇ ਹਰ ਇੱਕ ਨੇ ਬਿਆਨੀਆਂ ਕੀਤੀਆਂ। ਦਰਜਨਾਂ ਬੰਦਿਆਂ ਨੇ ਸ਼ਰਧਾਂਜਲੀ ਭੇਟ ਕੀਤੀ। ਬੁਲਾਰਿਆਂ ਦੇ ਵਿੱਚ ਵੱਡੇ ਵੱਡੇ ਨਾਮ ਸੀ, ਚਾਹੇ ਖੁਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਹੋਣ, ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਹੋਵੇ, ਪਰ ਸੁਖਬੀਰ ਸਿੰਘ ਬਾਦਲ ਦਾ ਨਾਮ ਹੋਵੇ, ਅਮਨ ਅਰੋੜਾ ਹੋਣ, ਹੈ ਨਾ, partapbajwa ਹੋਵੇ, ਚੰਦੂ ਮਾਜਰਾ ਸੰਭਾਲ ਰਹੇ ਸੀ, ਮਨ ਪਤਿਆਲੀ ਹੋਣ, ਹੈ ਨਾ, ਬਾਬਾ ਮਤਲਬ ਕਿ ਹਰਨਾਮ ਸਿੰਘ ਖਾਲਸਾ, ਹਰਨਾਮ ਸਿੰਘ ਧੂਮਾ ਜਿਹੜੇ ਨੇ ਉਹ ਹੋਣ, ਹੈ ਨਾ, ਚਾਹੇ ਫਿਰ ਤਰੁਣ ਚੁੱਘ ਹੋਰੀ ਹੋਣ। ਸੋ ਇਹ ਬੜੇ ਨਾਮ ਇਹਦੇ ਵਿੱਚ ਇਸੇ ਤਰ੍ਹਾਂ ਮਤਲਬ ਕਿ ਬਾਕੀ ਸਾਰੇ ਲੀਡਰ ਵੀ, ਜਿਨ੍ਹਾਂ 'ਚ ਵਡਾਲਾ ਹੋਰੀ ਵੀ, ਗੁਰਪ੍ਰਤਾਪ ਸਿੰਘ ਵਡਾਲਾ ਵੀ, ਤਰਲੋਚਨ ਸਿੰਘ ਵੀ, ਬਲਬੀਰ ਸਿੰਘ ਰਾਜੇਵਾਲ ਵੀ, ਤੇ ਇਸੇ ਤਰ੍ਹਾਂ ਹੈ ਨਾ ਅਜੀਤ ਦੇ ਸੰਪਾਦਕ ਬਰਜਿੰਦਰ ਹਮਦਰਦ ਵੀ, ਤੇ ਧੰਨਵਾਦ ਕਰਨ ਵਾਲਿਆਂ ਦੇ ਵਿੱਚ ਖੁਦ ਉਹਨਾਂ ਦੇ ਪੁੱਤਰ ਵੀ, ਪਰਮਿੰਦਰ ਢੀਂਡਸਾ ਵੀ। ਪਰ ਇਹ ਸਭ ਦੇ ਦਰਮਿਆਨ ਭਾਜਪਾ ਦੇ ਪ੍ਰਧਾਨ suniljakhar ਵੀ। suniljakhar ਨੇ ਜਦੋਂ ਇਹ ਗੱਲ ਕਹੀ ਤਾਂ ਉਹ ਗੱਲ ਲਗਭਗ ਪੰਜਾਬ ਦਾ ਹਰ ਵਿਅਕਤੀ ਸੋਚਦਾ ਹੈ, ਪੰਜਾਬ ਪੱਖੀ ਹਰ ਧਿਰ ਸੋਚਦੀ ਹੈ ਕਿ ਸ਼੍ਰੋਮਣੀ akalidal ਦਾ ਹੋਂਦ 'ਚ ਰਹਿਣਾ ਬਹੁਤ ਜ਼ਰੂਰੀ ਹੈ। ਪੰਜਾਬ ਨੂੰ, ਪੰਜਾਬ ਦੀ ਸਿਆਸਤ ਨੂੰ ਨੇੜੇ ਤੋਂ ਵੇਖਣ ਵਾਲੇ ਜਾਣਦੇ ਨੇ ਕਿ ਇੱਥੇ ਖੇਤਰੀ ਪਾਰਟੀ ਦਾ ਇੱਕ ਰੋਹ, ਇੱਕ ਰੁਤਬਾ ਹੈ, ਇੱਕ ਅਸਰ, ਇੱਕ ਰਸੂਖ ਲਗਾਤਾਰ ਰਿਹਾ ਤੇ ਉਹਦੇ ਵਿੱਚ ਸ਼੍ਰੋਮਣੀ akalidal ਇੱਕ ਮੋਢੀ ਜਮਾਤ ਰਹੀ ਹੈ, ਜਿਹਦੀ ਮੋਰਚਿਆਂ ਦੀ, ਜੱਦੋ-ਜਹਿਦ ਦੀ, ਪੰਥਕ ਮਸਲਿਆਂ ਤੇ, ਸਿੱਖ ਮਸਲਿਆਂ ਤੇ, ਖੇਤਰ ਦੇ ਮਸਲਿਆਂ ਤੇ, ਪੇਂਡੂ ਮਸਲਿਆਂ ਤੇ, ਕਿਸਾਨੀ ਤੇ ਖੂਬ ਪਕੜ ਰਹੀ ਹੈ। ਪਰ ਜਦੋਂ ਸ਼੍ਰੋਮਣੀ akalidal ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਦੌਰ ਆਉਂਦਾ ਹੈ ਤਦ ਉਸ ਦੇ ਦੌਰ ਦੇ ਵਿੱਚ ਪਰਿਵਾਰਵਾਦ ਹਾਵੀ ਹੋਣਾ ਸ਼ੁਰੂ ਹੁੰਦਾ ਹੈ। ਇਸ ਲਈ ਕਿ ਨਾਲ ਦੇ ਸਾਥੀਆਂ ਤੋਂ ਕੋਈ ਚੁਣੌਤੀ ਨਾ ਮਿਲੇ ਤਾਂ ਇਕੱਲੇ ਬਾਦਲ ਸਾਹਿਬ ਆਪਣੇ ਤੱਕ, ਆਪਣੇ ਪਰਿਵਾਰ ਦੀ ਤੱਕ ਹੀ ਤਾਕਤ ਨਹੀਂ ਰੱਖਦੇ, ਉਹ ਨਾਲ ਦੇ ਸਾਥੀਆਂ ਦੇ ਵੀ ਪਰਿਵਾਰਾਂ ਨੂੰ ਨਾਲ ਲਿਆ ਕੇ ਇੱਕ ਤਰ੍ਹਾਂ ਜਿਵੇਂ ਕਾਣਾ ਕਰਨਾ ਹੁੰਦਾ ਬਾਕੀਆਂ ਨੂੰ, ਉਹ ਪ੍ਰਕਿਰਿਆ ਵੀ ਅਪਣਾਉਂਦੇ ਨੇ। ਹੁਣ ਉਹ ਸਭ ਤੋਂ ਬਾਅਦ ਅੱਜ suniljakhar ਜਦੋਂ ਉੱਥੇ ਗੱਲ ਕਰ ਰਹੇ ਸੀ ਕਿ ਵੀ ਇਸ ਪੰਥਕ ਪਾਰਟੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇੰਤਕਾਲ ਕਿਸੇ ਹੋਰ ਨੇ ਆਪਣੇ ਨਾਮ ਚੜ੍ਹਾ ਲੈਣਾ, ਇਸ ਲਈ ਉਹ ਏਕਤਾ ਦੀ ਅਪੀਲ ਕਰਦੇ ਨੇ। ਉਹ ਕਹਿੰਦੇ ਨੇ ਇਕੱਠੇ ਹੋ ਜਾਓ, ਨਹੀਂ ਤੇ ਕਿਸੇ ਹੋਰ ਦੇ ਨਾਂ ਇੰਤਕਾਲ ਚੜ੍ਹ ਜਾਊਗਾ। ਕਿਹਦੇ ਨਾਂ? aamadmiparty ਦੇ ਨਾਮ, ਜਿਹਦੇ ਨਾਮ ਹੁਣ ਚੜ੍ਹਿਆ ਹੋਇਆ, ਜਾਂ congress ਦੇ ਨਾਮ, ਜਿਹਦੇ ਨਾਮ ਪਹਿਲਾਂ ਵੀ ਕਈ ਵਾਰ ਚੜ੍ਹਿਆ, ਜਾਂ ਉਹ ਭਾਜਪਾ ਜਿਹੜਾ ਪਹਿਲਾਂ ਸਾਂਝੇ ਇੰਤਕਾਲ 'ਚ ਸ਼ਾਮਲ ਰਹੀ ਹੈ, ਉਸ ਕੰਨੀ ਜ਼ਿਕਰ ਕਰਦੇ ਨੇ। suniljakhar ਕੀ ਸੱਚਮੁੱਚ akalidal ਨੂੰ ਸੁਰਜੀਤ ਹੋਇਆ ਦੇਖਣਾ ਚਾਹੁੰਦੇ ਨੇ, ਜਾਂ ਉਹ ਇਹਦੇ ਵਿੱਚੋਂ bjp ਦੀ ਸਿਆਸਤ ਭਾਲਦੇ ਨੇ?
ਜਾਂ ਜਾਖੜ ਹੋਰਾਂ ਦਾ ਇਹ ਮੰਨਣਾ ਕਿ ਵੀ ਜੇ akalidal ਇਕੱਠਾ ਹੁੰਦਿਆਂ ਤਾਂ ਸਾਨੂੰ ਸਾਂਝ ਪਾਉਣੀ ਸੌਖੀ ਹੋ ਜੂਗੀ। ਨਹੀਂ, ਕਦੇ ਬਾਦਲਾਂ ਦੇ ਸਿਰ ਤੇ ਪੰਜਾਬ 'ਚ ਦਾਖਲ ਹੋਇਆ ਭਾਰਤੀ ਜਨਤਾ ਪਾਰਟੀ ਦਾ ਉਹ ਰਥ ਜਿਹੜਾ ਹੁਣ ਡਾਮਾਡੋਲ ਹੋ ਗਿਆ, ਤੇ ਉਸ ਨੂੰ ਮੁੜ ਸੁਰਜੀਤ ਕਰਨ ਦੇ ਲਈ, ਉਸ ਨੂੰ ਮੁੜ ਲੀਹ ਤੇ ਲਿਆਉਣ ਦੇ ਲਈ ਕਦੇ ਕਹਿੰਦੇ ਜੀ ਐਂ ਕਰੋ, ਢੀਂਡਸਿਆਂ ਨੂੰ ਤਿਆਰ ਕਰ ਲਓ, ਕਦੇ ਕਹਿੰਦੇ ਜੀ ਨਵਾਂ ਦਲ ਬਣਾ ਲਓ, ਕਦੇ ਚਰਚਾ ਚੱਲਦੀ ਹੈ, ਕੋਈ ਕਹਿੰਦੇ ਜੀ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਵੀ ਉਹੀ ਨੇ, ਕਹਿੰਦੇ ਨਹੀਂ ਜੀ ਹੁਣ ਧੂਮਾ ਦੇ ਨਾਲ ਆ ਗਏ, ਖੁਦ ਸੁਖਬੀਰ ਬਾਦਲ ਕਹੀ ਜਾਂਦਾ ਸਾਡੇ ਜਥੇਦਾਰ ਰਲ ਗਏ ਉਹਨਾਂ ਨਾਲ, ਹੈ ਨਾ। ਸੋ ਇਹ ਸਭ ਚੀਜ਼ਾਂ ਕਿਤੇ ਨਾ ਕਿਤੇ ਸੰਕੇਤ ਕਰਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਿੱਖਾਂ ਦੀ, ਪੇਂਡੂ ਕਿਸਾਨੀ ਦੀ ਵੋਟ ਭਾਲਦੀ ਫਿਰਦੀ ਹੈ, ਤੇ ਉਹ ਵੋਟ ਦੀ ਪੂਰਤੀ ਦੇ ਲਈ ਉਹ ਸੁਖਬੀਰ ਬਾਦਲ ਹੋਰਾਂ ਦੇ ਘਰੋਂ ਬਾਹਰ ਨਿਕਲਣ ਤੋਂ ਬਾਅਦ, ਉਹਨਾਂ ਨਾਲ ਟੁੱਟ ਟੜਈਆ ਹੋਣ ਤੋਂ ਬਾਅਦ ਕੋਈ ਨਾ ਕੋਈ ਮੋਢਾ ਭਾਲਦੀ ਹੈ। ਤੇ ਉਸ ਪ੍ਰਕਿਰਿਆ ਦੇ ਵਿੱਚ ਇਹ ਸਾਰੇ ਪਿਛਲੇ ਤਜਰਬਿਆਂ 'ਚ ਕੀ ਇਹ ਗੱਲ bjp ਨੂੰ ਸਮਝ ਆ ਗਈ ਹੈ ਕਿ ਅੱਡੋ ਅੱਡੀ ਜੇ ਰਹੇ ਫਿਰ ਸਾਡਾ ਵੀ ਕੁਝ ਵੱਟਿਆ ਨਹੀਂ ਜਾਣਾ, ਜੇ ਇਕੱਠੇ ਹੋ ਜਾਣ ਫਿਰ ਇਹਨਾਂ ਦਾ ਪਤਾ ਨਹੀਂ ਕੁਝ ਵੱਟਣਗੇ ਕਿ ਨਹੀਂ ਵੱਟਣਗੇ, ਸ਼ਾਇਦ ਸਾਡਾ ਕੁਝ ਵੱਟ ਹੋ ਜਾਵੇ। ਕੀ ਸੁਨੀਲ ਜਾਖੜ ਦਾ ਹੇਜ਼ akalidal ਪ੍ਰਤੀ bjp ਦੀ ਸਰਕਾਰ ਲਿਆਉਣ ਲਈ ਜਾਗਿਆ? ਕੀ ਸੁਨੀਲ ਜਾਖੜ ਆਪਣੀ ਨਿੱਜੀ ਰਾਜਨੀਤੀ ਦੇ ਕਾਰਨ ਇਹ ਬੋਲ ਰਹੇ ਨੇ ਕਿ ਵੀ ਕੱਲ੍ਹ ਨੂੰ ਜੇ bjp ਸਰਕਾਰ ਆਉਂਦੀ ਹੈ ਤਾਂ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਬਣਦਾ, ਇਸ ਲਈ? ਜਾਂ ਸੱਚਮੁੱਚ ਜਿਹੋ ਜਿਹੀ ਉਹਨਾਂ ਦੀ ਦਿੱਖ ਬਣੀ ਹੋਈ ਹੈ ਕਿ ਉਹ ਕਈ ਵਾਰ ਆਪਣੇ ਪਾਰਟੀ ਦੇ ਸਿਧਾਂਤਾਂ ਦੇ, ਆਪਣੇ ਪਾਰਟੀ ਦੀ ਲਾਈਨ ਦੇ ਉਲਟ ਜਾ ਕੇ ਵੀ, ਚਾਹੇ ਉਹ congress ਸੀ ਚਾਹੇ ਹੁਣ ਭਾਰਤੀ ਜਨਤਾ ਪਾਰਟੀ ਨੇ, ਕਿ ਜਿੱਥੇ ਉਹਨਾਂ ਨੂੰ ਲੱਗਦਾ ਕਿ ਆਹ ਐਦਾਂ ਹੋਣਾ ਚਾਹੀਦਾ ਉਹਦੀ ਗੱਲ ਕਰਦੇ ਨੇ, ਉਸ ਤਹਿਤ ਉਹਨਾਂ ਨੇ ਗੱਲ ਕੀਤੀ ਹੈ। ਸੋ ਇਸ ਲਈ ਉਹਨਾਂ ਦੇ ਬਿਆਨ ਦੀ ਚਰਚਾ ਹਰ ਕੋਈ ਆਪੋ ਆਪਣੇ ਹਿਸਾਬ ਕਿਤਾਬ ਨਾਲ ਲਾ ਰਿਹਾ। ਮੈਂ ਕਹਿੰਦਾ ਏਕਤਾ ਦੀ ਅਪੀਲ ਸਹੀ ਹੈ ਜੀ, ਜੇ ਉਹ 'ਚੋਂ ਰਾਜਨੀਤਿਕ ਲਾਲਸਾ ਵੀ ਹੋਵੇ, ਚਲੋ ਮੰਨ ਲਈਏ ਕਿ ਇਹ ਵੀ ਲਾਲਸਾ ਹੋਵੇ ਕਿ bjp ਦੇ ਬਹਾਨੇ ਉਹ ਚਾਹੁੰਦੇ ਨੇ ਕਿ ਚਲੋ ਵੀ ਸਾਨੂੰ ਇੱਕ ਨਾਲੇ ਗੱਠਜੋੜ ਕਰਨਾ ਪਊ, ਸਾਰੇ ਇਕੱਠੇ ਹੋ ਜਾਣ ਜੇ ਸ਼ਾਇਦ ਸਾਡੀ ਤਾਕਤ ਵੀ ਵਧੂ, ਮੈਂ ਕਹਿੰਦਾ ਇਹ ਵੀ ਮਸਲਾ ਹੋਵੇ, ਪਰ ਸਵਾਲ ਤਾਂ ਉਹਨਾਂ ਦਾ ਭਾਈ ਜਿਨ੍ਹਾਂ ਨੇ ਇਕੱਠੇ ਹੋਣਾ। akalidal ਦੀ ਲੀਡਰਸ਼ਿਪ ਜਿਸ ਤਰ੍ਹਾਂ ਹੁਣ ਫਾੜੀ ਫਾੜੀ ਹੋਈ ਆ, ਕਿ ਉਹ ਇਕੱਠਿਆਂ ਹੋ ਜਾਣਗੇ? ਕੀ ਉਹ ਦਰਾਰਾਂ ਭਰੀਆਂ ਜਾ ਸਕਦੀਆਂ ਨੇ ਜੋ ਖਾਈ 'ਚ ਬਦਲ ਗਈਆਂ ਨੇ? ਵੈਸੇ ਸਿਆਸਤ ਦੇ ਵਿੱਚ ਕੁਝ ਵੀ ਅਣਕਿਆਸਿਆ ਨਹੀਂ ਹੁੰਦਾ। ਸਿਆਸਤ 'ਚ ਜੋ ਤੁਸੀਂ ਸੋਚਦੇ ਹੋ ਕਿ ਨਹੀਂ ਹੋ ਸਕਦਾ ਉਹ ਵੀ ਹੋ ਜਾਂਦਾ, ਤੇ ਜੋ ਹੋਣਾ ਨਹੀਂ ਚਾਹੀਦਾ ਹੁੰਦਾ ਉਹ ਵੀ ਹੋ ਜਾਂਦਾ। ਸੋ ਇਸ ਲਈ ਕੁਝ ਵੀ ਅਸੰਭਵ ਸ਼ਬਦ ਸਿਆਸਤ ਲਈ ਨਹੀਂ ਬਣਿਆ। ਪਰ ਸੁਖਬੀਰ ਬਾਦਲ ਪ੍ਰਧਾਨਗੀ ਛੱਡਣਗੇ?
ਤੇ ਜੇ ਸੁਖਬੀਰ ਬਾਦਲ ਪ੍ਰਧਾਨਗੀ ਨਹੀਂ ਛੱਡਦੇ ਤਾਂ ਬਾਕੀ ਨਾਲ ਆਉਣਗੇ? ਤੇ ਜੇ ਸਾਰੇ ਨਾਲ ਆ ਵੀ ਜਾਣ ਤਾਂ ਕੀ ਪੰਜਾਬ ਦੇ ਉਹ ਲੋਕ ਜਿਹੜੇ ਸੁਖਬੀਰ ਬਾਦਲ ਲਈ ਨਾਅਰੇ ਮਾਰਦੇ ਸੀ ਜਦੋਂ ਕਹਿੰਦੇ ਸੀ 25 ਲੱਖ ਹੋ ਗਈ ਜੀ ਮੈਂਬਰਸ਼ਿਪ ਲਾਓ, ਪ੍ਰਧਾਨ ਚੁਣ ਲਿਆ, ਦੂਇਆਂ ਨੂੰ ਹੁੱਬ ਹੁੱਬ ਕੇ ਪੈਂਦੇ ਸੀ ਉਹ, ਤੇ ਜਿਹੜੇ ਉਧਰ ਉਹ ਕਹਿੰਦੇ ਨੇ ਲਓ ਜੀ ਸਾਰਾ ਸਿੱਖ ਜਗਤ ਤਾਂ ਸਾਡੇ ਨਾਲ ਆ ਗਿਆ, ਐ ਅਸੀਂ ਤਾਂ ਜੀ ਭਰਤੀ ਪ੍ਰਕਿਰਿਆ ਖਿੱਚਤੀ, ਹੁਣ ਨਹੀਂ ਇੱਧਰ ਨੂੰ ਆਉਂਦੇ, ਉਹਨਾਂ ਨੇ ਜਿਨ੍ਹਾਂ ਨੇ ਵੋਟਾਂ ਬਣਾਈਆਂ ਉਹ ਠੱਗਿਆ ਹੋਇਆ ਮਹਿਸੂਸ ਨਹੀਂ ਕਰਨਗੇ? ਤੇ ਜੇ ਇਹੀ ਲੀਡਰਸ਼ਿਪ ਨੇ ਇਕੱਠਿਆਂ ਹੋ ਕੇ ਮੁੜ ਕੇ ਅਕਾਲੀ ਦਲ ਚਲਾਉਣਾ ਹੈ ਤਾਂ ਭਾਈ ਇਹੀ ਤਾਂ ਚਲਾ ਰਹੇ ਸੀ, ਫਿਰ ਕੀ ਲੋੜ ਸੀ ਝੁੰਦਾ ਕਮੇਟੀ ਦੀ ਰਿਪੋਰਟ ਦੀ, ਤੇ ਕੀ ਲੋੜ ਸੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦੇਣ ਦੀ, ਕੀ ਲੋੜ ਸੀ ਫਿਰ ਸੇਵਾਵਾਂ ਤਨਖਾਹਾਂ ਲਵਾਉਣ ਦੀ, ਤੇ ਸਾਰਾ ਕੁਝ ਕਰ ਕਰਾ ਕੇ ਜੇ ਫਿਰ ਉਸੇ ਤਰ੍ਹਾਂ ਜਿਵੇਂ ਸੁਖਬੀਰ ਬਾਦਲ ਮੁੜ ਕੇ ਹੀ ਪ੍ਰਧਾਨ ਬਣਨਾ ਸੀ, ਫਿਰ ਛੱਡਿਆ ਕਾਹਦਾ ਸੀ? ਤੇ ਇਸੇ ਤਰ੍ਹਾਂ ਜੇ ਮੁੜ ਕੇ ਹੁਣ ਇਕੱਠਿਆਂ ਹੀ ਹੋ ਕੇ ਕਰਨਾ ਕਹਿੰਦੇ, ਫਿਰ ਕੀ ਫਾਇਦਾ? ਪਰ ਏਕਤਾ ਸ਼ਬਦ ਸਿਧਾਂਤਕ ਤੌਰ ਤੇ ਬਹੁਤ ਸਾਰਥਕ ਸ਼ਬਦ ਹੈ, ਪਰ ਸਵਾਲ ਇਹ ਹੈ ਕਿ ਇਹ ਲੀਡਰਸ਼ਿਪ ਜਿਹੜੀ ਹੁਣ ਅੱਡੋ ਅੱਡੀ ਹੋਈ ਫਿਰਦੀ ਆ, ਜਿਨ੍ਹਾਂ ਦੀ ਭਰਤੀ ਪ੍ਰਕਿਰਿਆ ਚੋਂ ਇਹ ਗੱਲ ਉੱਭਰ ਰਹੀ ਹੈ ਕਿ ਸ਼ਾਇਦ ਨਵੀਂ ਲੀਡਰਸ਼ਿਪ ਮਿਲ ਜੂਗੀ, ਨਵੇਂ ਚਿਹਰੇ ਮੋਹਰੇ, ਨਵਾਂ ਢੰਗ ਤਰੀਕਾ ਕੋਈ ਮਿਲ ਜੂਗਾ, ਉਹ ਆਸ ਤਾਂ ਟੁੱਟਣੀ ਓ ਟੁੱਟਣੀ ਹੈ। ਪਰ ਸਵਾਲ ਇਹ ਹੈ ਕਿ ਜੇ ਪਹਿਲਾਂ ਪ੍ਰਵਾਨ ਨਹੀਂ ਸੀ ਤਾਂ ਇਕੱਠੇ ਹੋ ਕੇ ਮੁੜ ਕੇ ਲੀਡਰਸ਼ਿਪ ਕਿਵੇਂ ਪ੍ਰਵਾਨ ਚੜੂਗੀ? ਜਾਖੜ ਸਾਹਿਬ, ਇਹਦਾ ਵੀ ਹਿਸਾਬ ਕਿਤਾਬ ਤੁਸੀਂ ਲਾਇਆ ਕਿ ਨਹੀਂ ਲਾਇਆ? ਸੋ ਕਿੰਨੀਆਂ ਤਰ੍ਹਾਂ ਦੀਆਂ ਚਰਚਾਵਾਂ ਇਸ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਸ਼ਰਧਾਂਜਲੀ ਸਮਾਗਮ ਤੋਂ ਉੱਠੀਆਂ ਨੇ, ਤੇ ਕੁਝ ਤਾਂ ਕਹਿੰਦੇ ਬਾਈ ਇਹ ਗੱਲਾਂ ਹੁੰਦੀਆਂ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਤੇ ਵੀ ਹੋਈਆਂ ਸੀ, ਜਦ ਵੀ ਚਰਚਾ ਤੁਰ ਪਈ ਸੀ ਕਿ ਲਓ ਜੀ ਗੱਠਜੋੜ ਫਿਰ ਹੋਇਆ। ਇਹ ਗੱਲਾਂ ਬਰਸੀ ਤੱਕ ਵੀ ਆਈਆਂ, ਇਹ ਗੱਲਾਂ ਹੋਰ ਵੀ ਕਈ ਮੌਕਿਆਂ ਤੇ ਤੁਰੀਆਂ, ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਸੀ ਤਦ ਵੀ ਗੱਲਾਂ ਆਈਆਂ। ਸੋ ਇਹ ਕਹਿੰਦੇ ਜੀ ਹੋ ਸਕਦਾ ਇਹ ਗੱਲਾਂ ਭੋਗ ਦੇ ਨਾਲ ਹੀ ਭੋਗ ਪਾ ਗਈਆਂ ਹੋਣ, ਪਰ ਜੋ ਵੀ ਹੈ ਇੱਕ ਵਾਰ ਫਿਰ ਏਕੇ ਦੀ ਗੱਲ ਵੀ ਤੁਰੀ ਹੈ, ਤੇ ਉਹ ਏਕੇ ਦੀ ਗੱਲ ਇਕੱਲੇ ਅਕਾਲੀ ਦਲ ਦੇ ਅੰਦਰ, ਅਕਾਲੀ ਲੀਡਰਾਂ ਦੇ ਅੰਦਰ ਹੀ ਨਹੀਂ, ਉਹ ਗੱਲ ਭਾਜਪਾ ਦੇ ਨਾਲ ਏਕੇ ਦੀ ਵੀ ਨਾਲ ਹੀ ਤੁਰ ਪਈ ਹੈ। ਗੱਲ ਡੋਪ ਟੈਸਟ ਦੀ ਪੰਜਾਬ 'ਚ ਖੂਬ ਹੋ ਰਹੀ ਹੈ ਜੀ। ਹਰਪਾਲ ਚੀਮਾ ਜੀ ਕਹਿੰਦੇ ਕਾਂਗਰਸ ਦੇ ਜਿਹੜਾ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਦਾ ਡੋਪ ਟੈਸਟ ਕਰਾਓ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਉਹ ਕਹਿੰਦੇ ਅਫੀਮ ਦੀ ਖੇਤੀ ਦੀ ਵਕਾਲਤ ਕਰਦੇ ਨੇ, ਉਹ ਤਾਂ ਨਸ਼ਾ ਫੈਲਾ ਰਹੇ ਨੇ ਪੰਜਾਬ 'ਚ। ਇਹ ਆਵਾਜ਼ ਪੰਜਾਬ ਦੇ ਵਿੱਚ ਕਈ ਪਲੇਟਫਾਰਮਾਂ ਤੋਂ ਸਮੇਂ-ਸਮੇਂ ਉੱਠਦੀ ਰਹਿੰਦੀ ਹੈ। ਧਰਮਵੀਰ ਗਾਂਧੀ ਇਹਦੇ ਹਮਾਇਤੀ ਨੇ, ਰਾਜਾ ਵੜਿੰਗ ਨੇ ਇਹਦੀ ਗੱਲ ਕੀਤੀ ਹੈ, ਕਈ ਹੋਰ ਧਿਰਾਂ, ਕਈ ਹੋਰ ਸੰਸਥਾਵਾਂ ਇਹਦੀ ਗੱਲ ਕਰਦੀਆਂ ਨੇ ਕਿ ਸਾਨੂੰ ਚਿੱਟੇ ਤੋਂ, ਸਿੰਥੈਟਿਕ ਨਸ਼ੇ ਤੋਂ, ਗੋਲੀਆਂ ਕੈਪਸੂਲ ਤੋਂ, ਟੀਕਿਆਂ ਤੋਂ ਨਿਜਾਤ ਦਿਵਾਉਣ ਲਈ ਪਹਿਲਾਂ ਕੁਦਰਤੀ ਨਸ਼ਿਆਂ ਵੱਲ ਮੁੜਨਾ ਪੈਣਾ।
ਸੋ ਕਹਿੰਦੇ ਫੇਰ ਉਹ ਤੋਂ ਛੁਟਕਾਰਾ ਮਿਲ ਸਕਦਾ ਤੇ ਫਿਰ ਕਹਿੰਦੇ ਇਹਦੇ ਵਿੱਚੋਂ ਨਿਕਲਣ ਦਾ ਰਾਹ। ਮਤਲਬ ਇਹ ਚਰਚਾ ਖੂਬ ਚੱਲਦੀ ਹੈ। ਹੁਣ ਰਾਜਾ ਵੜਿੰਗ ਨੇ ਜਦੋਂ ਇਹਦੀ ਹਮਾਇਤ ਕੀਤੀ ਜਾਂ ਮੰਗ ਕੀਤੀ ਤਾਂ ਜੀ ਹਰਪਾਲ ਚੀਮਾ ਜੀ ਕਹਿੰਦੇ ਵੀ ਇਹ ਤਾਂ ਪੰਜਾਬ ਵਿਰੋਧੀ ਨੇ, ਇਹ ਤਾਂ ਪੰਜਾਬ 'ਚ ਨਸ਼ਾ ਫੈਲਾਉਂਦੇ ਨੇ ਤੇ ਇਸ ਲਈ ਇਹਨਾਂ ਦਾ ਡੋਪ ਟੈਸਟ ਕਰਾਇਆ ਜਾਵੇ। ਹੁਣ ਇਸ ਚੁਣੌਤੀ ਨੂੰ ਰਾਜਾ ਵੜਿੰਗ ਨੇ ਕਹਿੰਦੇ ਸਵੀਕਾਰ ਕਰ ਲਿਆ। ਉਹ ਕਹਿੰਦਾ, ਹਰਪਾਲ ਚੀਮਾ ਜੀ ਮਨਜ਼ੂਰ ਆ, ਕਰਾਓ ਡੋਪ ਟੈਸਟ ਮੇਰਾ, ਪਰ ਡੋਪ ਟੈਸਟ ਆਪਣਾ ਵੀ ਕਰਾ ਲਿਓ ਤੇ ਆਪਣੇ ਲੀਡਰਾਂ ਦਾ ਵੀ, ਕਹਿੰਦੇ ਸ਼ਰਾਬ ਪੀਣ ਵਾਲਿਆਂ ਦਾ ਵੀ ਡੋਪ ਟੈਸਟ ਹੋਵੇ, ਨਸ਼ੇ ਪੱਤੇ ਜਿਹੜੇ ਕਰਦੇ ਨੇ, ਨਹੀਂ ਕਰਦੇ, ਜਿਹੜੇ ਦਮ ਭਰਦੇ ਨੇ ਉਹਨਾਂ ਦਾ ਵੀ ਹੋਵੇ, ਸਾਰਿਆਂ ਦਾ। ਮੈਂ ਤਾਂ ਪਹਿਲਾਂ ਵੀ ਕਿੰਨੀ ਵਾਰ ਇਹ ਗੱਲ ਕੀਤੀ ਆ, ਆਪਣੇ ਵੱਖ ਵੱਖ ਪਲੇਟਫਾਰਮਾਂ ਰਾਹੀਂ ਮੈਂ ਇਹ ਗੱਲ ਅਕਸਰ ਕਰਦਾ ਰਹਿਣਾ ਕਿ ਬਈ ਜੇ ਕਰਨੀ ਆ ਸ਼ੁਰੂਆਤ ਡੋਪ ਟੈਸਟ ਦੀ ਤਾਂ ਸਿਖਰ ਤੋਂ ਕਰੋ ਨਾ। ਪੰਜਾਬ ਦੇ 117 ਚੁਣੇ ਹੋਏ ਐਮਐਲਏ ਨੇ, ਕੋਈ ਸਪੀਕਰ ਹੈ, ਕੋਈ ਮੁੱਖ ਮੰਤਰੀ ਹੈ, ਕੋਈ ਮੰਤਰੀ ਹੈ, ਕੋਈ ਵਿਰੋਧੀ ਧਿਰ ਦਾ ਲੀਡਰ ਹੈ, ਹੈ ਨਾ, ਕੋਈ ਐਮਐਲਏ ਹੈ, ਕੋਈ ਚੇਅਰਮੈਨ ਲੱਗਿਆ ਕੁਛ। ਪਹਿਲਾਂ ਤਾਂ ਅਸੀਂ 117 ਦੇ 117 ਐਮਐਲਏ ਪੰਜਾਬ ਦੇ ਆਪਣਾ ਡੋਪ ਟੈਸਟ ਕਰਾ ਕੇ ਉਦਾਹਰਨ ਪੇਸ਼ ਕਰਨ, ਫਿਰ ਜਿੰਨੇ ਚੇਅਰਮੈਨ ਨੇ ਉਹ ਕਰਾਉਣ, ਜਿੰਨੇ ਪ੍ਰਸ਼ਾਸਨ ਦੇ ਮੁਖੀ ਨੇ, ਪੁਲਿਸ ਦੇ ਮੁਖੀ ਨੇ, ਉਹ ਸਾਰੇ ਕਰਾਉਣ। ਤੇ ਇਹ ਤੋਂ ਬਾਅਦ ਫਿਰ ਤੁਸੀਂ ਕੋਲ ਲੱਗਦਾ ਇਹਦੀ ਮੰਗ ਹੈ, ਇਹਦੀ ਹੋਣੀ ਚਾਹੀਦੀ ਹੈ, ਉਹਦਾ ਹੋਣਾ ਚਾਹੀਦਾ, ਫਿਰ ਕਰਾ ਲਓ ਭਾਈ ਸਭ ਦਾ। ਪਰ ਐਂ ਕੋਈ ਸਵਾਲ ਕਰਨ ਤੇ, ਕੋਈ ਗੱਲ ਕਰਨ ਤੇ ਜੇ ਆਪਾਂ ਇਸੇ ਡੋਪ ਟੈਸਟਾਂ 'ਚ ਉਲਝਣਾ, ਤੂੰ ਮੇਰਾ ਕਰਾ, ਮੈਂ ਤੇਰਾ ਕਰਾਊਂ, ਤੂੰ ਵੀ ਆ ਜਾ, ਮੈਂ ਵੀ ਆ ਜਾ, ਇਹਦੇ ਨਾਲ ਕੀ ਪੰਜਾਬ ਦੇ ਵਿੱਚ ਨਸ਼ੇ ਦਾ ਮਸਲਾ ਹੱਲ ਹੋ ਸਕਦਾ? ਸਵਾਲ ਤਾਂ ਸਭ ਤੋਂ ਬੜਾ ਸਾਡੇ ਮੂਹਰੇ ਅੱਜ ਜਿਸ ਤਰ੍ਹਾਂ ਦੀ ਨਸ਼ੇ ਦੀ ਚੁਣੌਤੀ ਆ। ਮੈਂ ਇੱਕ ਰਿਪੋਰਟ ਦੇਖ ਰਿਹਾ ਸੀ ਜਿਹੜਾ ਕਹਿੰਦਾ ਆਸਾਨ ਹੀ ਨਹੀਂਗਾ ਜੀ ਨਸ਼ਾ ਮੁਕਤੀ ਦਾ ਰਾਹ ਤਾਂ। ਮਤਲਬ ਇੱਕ ਤਰ੍ਹਾਂ ਨਾਲ ਇਹ ਦੱਸਿਆ ਜਾ ਰਿਹਾ ਕਿ ਇੰਨਾ ਆਸਾਨ ਨਹੀਂਗਾ। 2.5 ਲੱਖ ਨਸ਼ਾ ਕਰਨ ਵਾਲੇ ਮਰੀਜ਼ ਰਜਿਸਟਰਡ ਨੇ, 16.5 ਲੱਖ ਮਰੀਜ਼ ਇਲਾਜ ਦੇ ਲਈ ਨਸ਼ਾ ਮੁਕਤੀ ਕੇਂਦਰਾਂ 'ਚ ਨੇ, ਮਤਲਬ ਜਿਹਨਾਂ ਦਾ ਆਮਦ ਹੈ, ਆਉਣ ਜਾਣਾ ਰਿਕਾਰਡ ਹੈ ਜਿਹਨਾਂ ਦਾ, 16.5 ਲੱਖ, 2.5 ਲੱਖ ਹੋਰ ਰਜਿਸਟਰਡ ਨੇ। 500 ਤੋਂ ਜ਼ਿਆਦਾ ਲੋਕ ਕਹਿੰਦੇ ਜੀ ਆ ਬੀਤੇ 3 ਸਾਲਾਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਤਾਂ ਇਹਨਾਂ 'ਚ 500 ਲੋਕ ਨਸ਼ੇ ਕਾਰਨ ਜਾਨ ਗਵਾ ਚੁੱਕੇ ਨੇ। ਔਰ ਇਹ ਰਿਕਾਰਡ ਮੈਂ ਦੱਸ ਦਿਆਂ, ਇਹ ਉਹ ਹੈ ਜਿਹਦੀ ਮੌਤ ਦਾ ਕਾਰਨ ਕੋਈ ਡੋਜ਼ ਲਿਖ ਲਈ ਜਾਂਦੀ ਆ, ਨਹੀਂ ਤਾਂ ਜੇ ਹਾਰਟ ਅਟੈਕ ਨਾਲ, ਕਿਸੇ ਹੋਰ ਫਾਰਮੂਲੇ ਤਹਿਤ ਕੁਦਰਤੀ ਮੌਤ ਨਾਲ ਖਾਤੇ ਪਾਈ ਜਾਂਦੀ, ਫਿਰ ਗੱਲਾਂ ਹੋਰ ਨੇ। ਨਹੀਂ ਤਾਂ ਪੰਜਾਬ 'ਚ ਹਰ ਰੋਜ਼ ਇੱਕ ਅੱਧੀ ਜਾਨ ਅਜਿਹੀ ਜਾ ਰਹੀ ਹੈ ਜਿਹੜੀ ਵਾਧੇ ਘਾਟੇ ਕਾਰਨ, ਗੋਲੀ ਘੱਟ ਖਾਣ, ਵੱਧ ਖਾਣ, ਓਵਰਡੋਜ਼ ਨਾਲ ਜਾ ਰਹੀਆਂ ਨੇ। ਉਹ ਮੌਤਾਂ ਪਾਈਆਂ ਕਿਹੜੇ ਖਾਤੇ ਜਾਂਦੀਆਂ ਨੇ? ਜਿਵੇਂ ਕਿਸਾਨ ਖੁਦਕੁਸ਼ੀਆਂ, ਖੁਦਕੁਸ਼ੀਆਂ ਦਾ ਹੁਣ ਰਿਕਾਰਡ ਹੀ ਨਹੀਂ ਰੱਖਿਆ ਜਾਂਦਾ, ਉਹਨੂੰ ਖੁਦਕੁਸ਼ੀ ਦੇ ਰਿਕਾਰਡ 'ਚ ਪਾਉਣ ਹੀ ਨਹੀਂ ਦਿੱਤਾ ਜਾਂਦਾ। ਉਸੇ ਤਰ੍ਹਾਂ ਇਹਨਾਂ ਨੇ ਰਿਕਾਰਡ 'ਚ ਜਿਹੜੀਆਂ 500 ਮੌਤਾਂ ਨੇ, ਇਹ ਵੀ ਥੋੜੀਆਂ ਨਹੀਂ।
ਬੇਆਈ ਮੌਤ ਸੋ ਹੈਗੀ ਹੈ ਜੀ। ਇਹ 2 ਤੋਂ 3 ਗੁਣਾ ਮਰੀਜ਼ ਰੱਖੇ ਜਾ ਰਹੇ ਨੇ ਨਸ਼ਾ ਛੁਡਾਊ ਕੇਂਦਰਾਂ 'ਚ, ਹਾਲਤ ਇਹ ਹੈ। ਕਹਿੰਦੇ ਪੰਜਾਬ 'ਚ 208 ਦੇ ਕਰੀਬ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਨੇ। ਇਹਨਾਂ 'ਚੋਂ 170, 177 ਦੇ ਕਰੀਬ ਤਾਂ ਪ੍ਰਾਈਵੇਟ ਨੇ ਤੇ 16 ਸੈਂਟਰ ਜੇਲ੍ਹਾਂ 'ਚ ਚੱਲਦੇ ਨੇ। ਹੁਣ ਸਵਾਲ ਇਹ ਹੈ ਕਿ ਚਾਹੇ ਜੇਲ੍ਹਾਂ 'ਚ ਚੱਲ ਰਿਹਾ, ਚਾਹੇ ਪ੍ਰਾਈਵੇਟ ਚੱਲ ਰਿਹਾ, ਕਿੰਨਿਆਂ ਦਾ ਰਿਕਾਰਡ ਅਜਿਹਾ ਹੈ ਕਿ ਰੱਬ ਭਲੀ ਕਰੇ ਕਿ ਨਸ਼ਾ ਛੁਡਾਊ ਕੇਂਦਰਾਂ 'ਚੋਂ ਬੱਚਿਆਂ ਨੂੰ ਪੁੱਛ ਕੇ ਤਾਂ ਦੇਖੋ, ਜਿਹਨਾਂ ਨੂੰ ਕਹਿੰਦੇ ਨੇ ਕਿ ਜ਼ਮੀਨ ਤੇ ਲਟਾਉਂਦੇ ਨੇ, ਸੰਗਲ ਪਾਉਂਦੇ ਨੇ, ਕੁੱਟਮਾਰ ਕਰਦੇ ਨੇ, ਰੋਟੀ ਸਹੀ ਨਹੀਂ ਦਿੰਦੇ, ਕੰਮ ਕਰਾਉਂਦੇ ਨੇ ਤੇ ਗੋਲੀ ਤੇ ਲਾ ਕੇ ਰੱਖਦੇ ਨੇ। ਇਹ ਹੈ ਜੀ ਨਸ਼ਾ ਛੁਡਾਊ ਕੇਂਦਰ ਸਾਡੇ। ਬਹੁਤ ਗਿਣਤੀਆਂ ਦਾ ਇਹ ਹਾਲ ਹੈ। ਇੰਨੇ ਫੜ ਲਏ, ਇੰਨੇ ਲਾਇਸੈਂਸ ਰੱਦ ਹੋ ਗਏ, ਇੰਨੇ ਆਹ ਕਰ ਦਾਂਗੇ, ਕੁਛ ਨਹੀਂ। ਗੈਰ ਕਾਨੂੰਨੀ ਛੁਡਾਊ ਕੇਂਦਰਾਂ ਦਾ ਆਪਣਾ ਜਾਲ ਵਿਛਿਆ ਹੋਇਆ, ਨਾ ਡਾਕਟਰ ਆ ਉਹਨਾਂ ਕੋਲ, ਨਾ ਸਟਾਫ ਹੈ, ਤੇ ਫੀਸ 35-35, 40-40 ਹਜ਼ਾਰ ਤੋਂ ਲੈ ਕੇ 1-1 ਲੱਖ ਰੁਪਏ ਤੱਕ ਮਹੀਨੇ ਦਾ ਲਈ ਜਾਂਦੇ ਨੇ। ਤੇ ਦੂਈ ਗੋਲੀ ਤੇ ਲਾ ਕੇ ਉਹਨਾਂ ਨੂੰ ਕਹਿਣਾ ਜੀ ਦੇਖੋ ਜੀ, ਥੋੜ੍ਹਾ ਨੇੜੇ ਤਾਂ ਕਰਦੇ ਹਾਂ। ਸਵਾਲ ਤਾਂ ਭਾਈ ਇੱਥੇ ਵੀ ਡੋਪ ਟੈਸਟ ਦਾ ਖੜ੍ਹਾ ਹੈ। ਹਾਂ, ਮੈਂ ਚਰਨਜੀਤ ਭੁੱਲਰ ਦੀ ਰਿਪੋਰਟ ਵੀ ਦੇਖ ਰਿਹਾ ਸੀ। ਵੈਸੇ ਰਿਪੋਰਟਾਂ ਤਾਂ ਸਰਕਾਰ ਵੀ ਖੂਬ ਜਾਰੀ ਕਰਦੀ ਹੈ, ਸਰਕਾਰੀ ਅੰਕੜੇ ਖੂਬ ਆਉਂਦੇ ਨੇ ਕਿ ਲਓ ਜੀ ਇੰਨੇ ਫੜ ਲਏ। 3 ਮਹੀਨਿਆਂ 'ਚ ਕਹਿੰਦੇ ਜੀ 8344 ਤਾਂ ਮਾਮਲੇ ਦਰਜ ਕਰ ਲਏ ਸੀ ਨਸ਼ੇ ਵਾਲੇ ਮਾਮਲੇ 'ਚ, 14,374 ਤਸਕਰ ਫੜ ਲਏ। 14,000 ਜੇ 374 ਤਸਕਰ ਫੜੇ ਨੇ ਤਾਂ ਭਾਈ ਇੰਨੇ ਤਸਕਰ ਜੇ 3 ਮਹੀਨਿਆਂ 'ਚ ਫੜੇ ਹੋਣ, ਕਾਰਵਾਈ ਹੋਈ ਹੋਵੇ, ਫਿਰ ਵੀ ਪੰਜਾਬ 'ਚ ਨਸ਼ਾ ਨਹੀਂ ਮੁੱਕਦਾ। ਕਿਉਂ ਨਹੀਂ ਮੁੱਕਦਾ? ਅਸੀਂ ਕੀ ਤਸਕਰਾਂ 'ਚ, ਸਪਲਾਇਰ 'ਚ, ਨਸ਼ੇ ਦਾ ਗਰੋਹ ਚਲਾਉਣ ਵਾਲੇ 'ਚ ਤੇ ਨਸ਼ਾ ਕਰਨ ਵਾਲੇ 'ਚ, ਪੀੜਤ 'ਚ ਕੋਈ ਫਰਕ ਮਹਿਸੂਸ ਕਰ ਰਹੇ ਹਾਂ ਕਿ ਨਹੀਂ? ਇਹ ਵੀ ਇੱਕ ਪੁੱਛਣ ਵਾਲੀ ਗੱਲ ਆ। ਹਾਂ, ਜਿੱਥੇ ਗੋਲੀ ਦੀ ਗੱਲ ਆ, ਮੈਂ ਚਰਨਜੀਤ ਭੁੱਲਰ ਦੀ ਇੱਕ ਰਿਪੋਰਟ ਦੇਖ ਰਿਹਾ ਸੀ। ਉਹ ਤਾਂ ਕਹਿੰਦੇ ਭਾਈ ਮੁਫਤ ਦੀ ਗੋਲੀ ਤੇ ਚਾਟ ਤੇ ਤਾਂ ਜਿਵੇਂ ਐਂ ਹੋ ਗਿਆ ਜਿਵੇਂ ਪੂਰਾ ਪੰਜਾਬ ਹੀ ਲੱਗ ਗਿਆ ਹੋਵੇ। ਹਾਲਤ ਇਹ ਹੋ ਗਈ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 2022 ਦੇ ਵਿੱਚ ਜਦੋਂ ਪੰਜਾਬ 'ਚ ਸਰਕਾਰ ਹੋਂਦ 'ਚ ਆਈ ਤਾਂ 1 ਲੱਖ ਦੇ ਕਰੀਬ ਮਰੀਜ਼ ਸੀਗੇ ਤੇ ਅੱਜ ਦੀ ਤਰੀਕ 'ਚ 3 ਲੱਖ ਦੇ ਕਰੀਬ ਮਰੀਜ਼ ਗੋਲੀ ਤੇ ਲੱਗੇ ਨੇ। ਹੁਣ ਆਪਾਂ ਕਹਾਂਗੇ ਵੀ ਇਹ ਤਾਂ ਨਸ਼ਾ ਛੱਡ ਕੇ ਇੱਧਰ ਨੂੰ ਆ ਗਏ ਕਿ ਲਓ ਜੀ ਇਹ ਤਾਂ ਦੂਈ ਗੋਲੀ ਤੇ ਤਬਦੀਲ ਹੋ ਗਏ। ਭਰਾਵਾ, ਇਹ ਗੋਲੀ ਵੀ ਨਸ਼ੇ ਦਾ ਹੀ ਕੰਮ ਕਰ ਰਹੀ ਆ। ਹੁਣ ਆਸਾਨੀ ਨਾਲ ਉਪਲਬਧ ਨਸ਼ੇ ਵੱਲ ਤੇ ਸਸਤੇ ਨਸ਼ੇ ਵੱਲ, ਜਿਨ੍ਹਾਂ ਨੇ ਘਰ-ਬਾਰ ਵੇਚ ਬੈਠੇ, ਭਾਂਡਾ ਟਿੱਕਾ ਵੇਚ ਬੈਠੇ, ਜ਼ਮੀਨਾਂ ਲਾ ਬੈਠੇ, ਤੇ ਹੁਣ ਉਹ ਤਸਕਰ ਵੀ ਜਿਹਨਾਂ ਰਾਹੀਂ ਚੈਨ ਚੱਲਦੀ ਹੁੰਦੀ ਹੈ ਕਿ ਲੈ ਤੈਨੂੰ ਤਾਂ ਦਿਆਂਗੇ, ਪਹਿਲਾਂ ਤੂੰ ਅੱਗੇ ਪਕਵਾ ਦੇ, ਜਦੋਂ ਉਹ ਵੀ ਟੁੱਟਦੀ ਆ ਫਿਰ ਇਹ ਗੋਲੀ ਵੱਲ ਨੂੰ ਆਉਂਦੇ ਨੇ। ਫਿਰ ਕਾਪੀ ਕੂਪੀ ਬਣ ਜਾਂਦੀ ਆ, ਰਿਕਾਰਡ 'ਚ ਚੜ੍ਹ ਜਾਂਦੇ ਨੇ ਸਰਕਾਰ ਦੇ, ਫਿਰ ਇੱਕ ਗੋਲੀ ਵੱਟੀ ਪੱਕੀ ਮਿਲਣ ਲੱਗ ਜਾਂਦੀ ਆ। ਹੁਣ ਇਹ ਉਹ ਨੇ ਜਨਵਰੀ 'ਚ 88 ਲੱਖ, ਮਈ 'ਚ 91 ਲੱਖ, ਐਂ ਵਾਧਾ ਹੋ ਰਿਹਾ। ਆ ਲਓ ਜੀ, ਪ੍ਰਤੀ ਮਹੀਨਾ ਗੋਲੀ ਦੀ ਖਪਤ ਜਿਹੜੀ ਜਨਵਰੀ ਮਹੀਨੇ 'ਚ 88 ਲੱਖ ਗੋਲੀਆਂ ਲੱਗ ਰਹੀਆਂ ਸੀ, ਉਹ ਮਈ ਮਹੀਨੇ ਤੱਕ ਆਉਂਦੇ ਆਉਂਦੇ 91 ਲੱਖ ਲੱਗਣ, ਗੋਲੀਆਂ ਦੀ ਖਪਤ ਵੱਧ ਗਈ। ਹੁਣ ਇਹ ਨਸ਼ੇ ਛੱਡਣ ਵਾਲੇ ਵੱਧ ਗਏ ਜਾਂ ਇਸ ਗੋਲੀ ਦੇ ਆਦੀ ਵੱਧ ਗਏ ਜਿਹੜੀ ਨਸ਼ੇ ਦਾ ਹੀ ਕੰਮ ਕਰ ਰਹੀ ਹੈ? ਤੇ ਇੱਥੇ ਸਭ ਨੂੰ ਇਹ ਵੀ ਪਤਾ ਕਿ ਜਾਅਲੀ ਮਰੀਜ਼ ਬਣਾ ਕੇ ਵੀ ਕਿਵੇਂ ਸੈਂਟਰਾਂ 'ਚ ਕੰਮ ਚੱਲਿਆ, ਜਿਹੜੇ ਹੈ ਨਾ ਇਹ ਸੈਂਟਰ ਖੁੱਲ੍ਹੇ ਹੋਏ ਨੇ, ਕਲੀਨਿਕ, ਜਿੱਥੋਂ ਓਟ ਕਲੀਨਿਕ ਕਹਿੰਦੇ ਨੇ, ਉਹ ਸਾਰਾ ਕੁਝ ਹਸਪਤਾਲਾਂ ਨਾਲ ਸੰਬੰਧਿਤ ਥਾਵਾਂ ਤੇ, ਕਈ ਥਾਵਾਂ ਤੇ ਜਿੱਥੋਂ ਇਹ ਗੋਲੀ ਮਿਲਦੀ ਆ। ਸੋ ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਦਮ ਭਰਦੀ ਆ ਕਿ ਮੁਫਤ ਦੀ ਗੋਲੀ ਦੀ ਚਾਟ ਪੰਜਾਬ ਲੱਗ ਚੁੱਕਿਆ। ਓਟ ਕਲੀਨਿਕਾਂ ਦੇ ਮਰੀਜ਼ਾਂ ਦਾ ਅੰਕੜਾ 3 ਲੱਖ ਨੂੰ ਅੱਪੜ ਗਿਆ, ਜਿਹੜਾ ਅੱਜ ਤੋਂ 3 ਸਾਲ ਪਹਿਲਾਂ 1 ਲੱਖ ਦੇ ਕਰੀਬ ਸੀ। ਹੁਣ ਇਹ ਗੋਲੀ ਦੇ ਉੱਤੇ 3 ਲੱਖ ਦੇ ਕਰੀਬ ਲੱਗੇ ਨੇ ਤੇ ਪ੍ਰਤੀ ਮਹੀਨਾ ਗੋਲੀ ਦੀ ਖਪਤ 91 ਲੱਖ ਤੱਕ ਪਹੁੰਚ ਗਈ ਆ, 1 ਕਰੋੜ ਦੇ ਨੇੜੇ ਜਾ ਰਹੀ ਆ। ਓਟ ਕਲੀਨਿਕ 6 ਮਹੀਨੇ ਦੀ ਦਵਾਈ ਦਾ ਅਗਾਊਂ ਪ੍ਰਬੰਧ ਕਹਿੰਦੇ ਕਰਕੇ ਰੱਖਦੇ ਨੇ, ਹੈਂ, ਤੇ ਕੇਂਦਰਾਂ ਚੋਂ ਨਸ਼ੇੜੀਆਂ ਨੂੰ ਫਰਾਰ ਵੀ ਹੋਣਾ ਪੈ ਜਾਂਦਾ ਹੈ, ਭੱਜ ਵੀ ਜਾਂਦੇ ਨੇ ਤਸ਼ੱਦਦ ਤੋਂ ਦੁਖੀ ਹੋ ਕੇ ਜਾਂ ਨਸ਼ੇ ਦੀ ਟੋਟ ਕਰਕੇ। ਪਰ ਇਹ ਸਾਰਾ ਖੇਲ ਕਾਗਜ਼ੀ ਪੱਤਰੀ ਬਹੁਤ ਖੂਬ ਚੱਲਦਾ ਹੈ, ਪਰ ਪੰਜਾਬ ਨੂੰ ਨਸ਼ੇ ਦੀ ਫਿਤਰਤ ਚੋਂ, ਨਸ਼ੇ ਦੇ ਜਾਲ ਚੋਂ ਕੱਢਣ ਦੇ ਲਈ ਕੋਈ ਠੋਸ ਕਦਮ ਨਹੀਂ ਦਿਖਦਾ। ਯੁੱਧ ਨਸ਼ਿਆਂ ਵਿਰੁੱਧ ਹਵਾ ਹੀ ਹੈ ਜਨਾਬ। ਇੱਕ ਨਾ ਪਹਿਲੂ ਬਹੁਤ ਗੰਭੀਰ ਮੇਰੇ ਸਾਹਮਣੇ ਪਿਆ ਹੈ। ਮਸਲਾ ਹੈ ਮਾਣਯੋਗ ਅਦਾਲਤ ਵੱਲੋਂ ਲਏ ਗਏ ਇੱਕ ਮਸਲੇ ਤੇ ਸਵੈ ਨੋਟਿਸ ਦਾ। ਅਨਿਲ ਜੈਨ ਹੋਰਾਂ ਦਾ ਲੇਖ ਦਾ ਜ਼ਿਕਰ, ਉਹਨਾਂ ਦੇ ਲੇਖ ਦੇ ਵਿੱਚੋਂ ਕੁਝ ਜ਼ਿਕਰ ਮੈਂ ਅਕਸਰ ਕਰਦਾ ਰਹਿਣਾ। ਮੈਂ ਉਹਨਾਂ ਦੇ ਲੇਖ ਦਾ ਰੈਗੂਲਰ ਪਾਠਕ ਹਾਂ। ਅਨਿਲ ਜੈਨ ਹੋਰਾਂ ਦੇ ਇਸ ਵਾਰ ਦੇ ਲੇਖ ਦੇ ਵਿੱਚ ਇੱਕ ਕਾਲਮ ਹੈ, ਮਾਨਹਾਨੀ ਮਾਮਲੇ 'ਚ ਦੋਹਰਾ ਰਵੱਈਆ। ਮੈਨੂੰ ਲੱਗਦਾ ਕਿ ਇਹ ਪਾਠਕਾਂ ਦੇ ਧਿਆਨ ਵਿੱਚ ਜ਼ਰੂਰ ਆਉਣਾ ਚਾਹੀਦਾ। ਇਹ ਗੌਰ ਮੰਗਦਾ ਕਿਤੇ ਨਾ ਕਿਤੇ ਕਿ ਹਾਂ, ਇਹਦੀ ਤੇ ਗੱਲ ਹੋਣੀ ਚਾਹੀਦੀ ਹੈ। ਉਹ ਲਿਖਦੇ ਨੇ, ਭਾਜਪਾ ਦੇ ਸੀਨੀਅਰ ਸੰਸਦ ਮੈਂਬਰ ਨਿਸ਼ੀਕਾਂਤ ਦੁਬੇ ਨੇ ਨਿਆਂਪਾਲਿਕਾ ਉੱਤੇ ਬਹੁਤ ਇਤਰਾਜ਼ਯੋਗ ਟਿੱਪਣੀਆਂ ਕਰਦਿਆਂ ਤਤਕਾਲੀ ਚੀਫ ਜਸਟਿਸ ਸੰਜੀਵ ਖੰਨਾ ਦਾ ਨਾਂ ਲੈ ਕੇ ਕਿਹਾ ਸੀ ਕਿ ਉਹਨਾਂ ਕਾਰਨ ਦੇਸ਼ ਵਿੱਚ ਗ੍ਰਹਿ ਯੁੱਧ ਹੋ ਰਿਹਾ ਹੈ, ਪਰ ਅਦਾਲਤ ਨੇ ਦੁਬੇ ਵਿਰੁੱਧ ਮਾਨਹਾਨੀ ਦਾ ਕੇਸ ਸ਼ੁਰੂ ਨਹੀਂ ਕੀਤਾ। ਮਤਲਬ ਜੇ ਤੁਸੀਂ ਉਸ ਸਮੇਂ ਚੀਫ ਜਸਟਿਸ ਦੇ ਉੱਤੇ ਸਵਾਲ ਖੜ੍ਹਾ ਕਰਦੇ ਹੋ ਕਿ ਉਹਦੇ ਕਰਕੇ, ਉਹਦੇ ਫੈਸਲਿਆਂ ਕਰਕੇ ਦੇਸ਼ 'ਚ ਗ੍ਰਹਿ ਯੁੱਧ ਹੋ ਰਿਹਾ, ਪਰ ਅਦਾਲਤ ਉਸ ਜਿਹੜਾ ਭਾਜਪਾ ਦਾ ਸੀਨੀਅਰ ਮੈਂਬਰ ਪਾਰਲੀਮੈਂਟ ਹੈ ਨਿਸ਼ੀਕਾਂਤ ਦੁਬੇ, ਉਹਦੇ ਉੱਤੇ ਕਿਸੇ ਤਰ੍ਹਾਂ ਦਾ ਮਾਣਹਾਨੀ ਦਾ ਕੋਈ ਕੇਸ ਸ਼ੁਰੂ ਨਹੀਂ ਕਰਦੀ ਤੇ ਮਾਮਲਾ ਅਦਾਲਤ ਦੇ ਸਾਹਮਣੇ ਆਉਣ ਤੇ ਇਸ ਨੂੰ ਇਹ ਕਹਿ ਕੇ ਖਾਰਜ ਕਰ ਦਿੱਤਾ ਜਾਂਦਾ ਹੈ ਕਿ ਨਿਆਂਪਾਲਿਕਾ ਇੰਨੀ ਕਮਜ਼ੋਰ ਨਹੀਂ ਹੈ ਜੋ ਅਜਿਹੀਆਂ ਟਿੱਪਣੀਆਂ ਨਾਲ ਖਿੰਡਰ ਜਾਵੇ ਜਾਂ ਖਿੱਲਰ ਜਾਵੇ, ਆਪਾਂ ਜਿਵੇਂ ਕਹਿੰਦੇ।
ਪਰ ਹੁਣ ਉਸੇ ਸੁਪਰੀਮ ਕੋਰਟ ਨੇ ਸਵੈ ਨੋਟਿਸ ਲੈਂਦਿਆਂ ਇੱਕ ਯੂਟਿਊਬਰ ਅਜੇ ਸ਼ੁਕਲਾ ਵਿਰੁੱਧ ਅਦਾਲਤ ਦੀ ਮਾਨਹਾਨੀ ਦਾ ਕੇਸ ਸ਼ੁਰੂ ਕੀਤਾ ਹੈ। ਅਜੇ ਸ਼ੁਕਲਾ ਉੱਤੇ ਦੋਸ਼ ਹੈ ਕਿ ਉਸਨੇ ਆਪਣੇ ਯੂਟਿਊਬਰ ਪਲੇਟਫਾਰਮ ਉੱਤੇ ਹਾਲ ਹੀ 'ਚ ਸੁਪਰੀਮ ਕੋਰਟ ਤੋਂ ਸੇਵਾ ਮੁਕਤ ਹੋਈ ਜਸਟਿਸ ਬੇਲਾ ਐਮ ਤ੍ਰਿਵੇਦੀ ਵਿਰੁੱਧ ਅਪਮਾਨਜਨਕ ਟਿੱਪਣੀਆਂ ਕੀਤੀਆਂ ਸਨ। ਚੀਫ ਜਸਟਿਸ BR Gavai ਦੀ ਅਗਵਾਈ ਵਾਲੇ ਬੈਂਚ ਨੇ ਇਸ ਉੱਤੇ ਸਵੈ ਨੋਟਿਸ ਲੈਂਦਿਆਂ ਸੁਪਰੀਮ ਕੋਰਟ ਦੇ ਰਜਿਸਟਰੀ ਨੂੰ ਮਾਣਹਾਨੀ ਦੀ ਕਾਰਵਾਈ ਸ਼ੁਰੂ ਕਰਨ ਦੇ ਨਿਰਦੇਸ਼ ਦਿੱਤੇ ਹਨ। ਸਵਾਲ ਉੱਠਦਾ ਹੈ ਕਿ ਅਜੇ ਸ਼ੁਕਲਾ ਦੀ ਟਿੱਪਣੀ ਨਿਸ਼ੀਕਾਂਤ ਦੁਬੇ ਦੀ ਟਿੱਪਣੀ ਨਾਲੋਂ ਜ਼ਿਆਦਾ ਅਪਮਾਨਜਨਕ ਹੈ। ਉਹ ਕਹਿੰਦੇ ਸਵਾਲ ਤਾਂ ਇਹ ਹੈ ਕਿ ਅਜੇ ਸ਼ੁਕਲਾ ਦੀ ਟਿੱਪਣੀ ਕੀ ਨਿਸ਼ੀਕਾਂਤ ਦੁਬੇ ਨਾਲੋਂ ਜ਼ਿਆਦਾ ਅਪਮਾਨਜਨਕ ਹੈ, ਜਾਂ ਹੁਣ ਇਹਦੇ ਨਾਲ ਮਤਲਬ ਕਿ ਜਿਵੇਂ ਪਹਿਲਾਂ ਉਹਦੇ ਦੁਬੇ ਦੇ ਟਾਈਮ ਕਿਹਾ ਗਿਆ ਕਿ ਜੀਆਂ ਟਿੱਪਣੀਆਂ ਨਾਲ ਨਹੀਂ ਅਸੀਂ ਖਿੱਲਰਨ ਲੱਗੇ, ਤਾਂ ਕੀ ਇਸ ਟਿੱਪਣੀਆਂ ਨਾਲ ਖਿੱਲਰ ਸਕਦੇ ਨੇ? ਉਹ ਅਨਿਲ ਜੈਨ ਲਿਖਦੇ ਨੇ ਕਿ ਸਵਾਲ ਉੱਠਦਾ ਹੈ ਕਿ ਕੀ ਅਜੇ ਸ਼ੁਕਲਾ ਦੀ ਟਿੱਪਣੀ ਨਿਸ਼ੀਕਾਂਤ ਦੁਬੇ ਦੀ ਟਿੱਪਣੀ ਨਾਲੋਂ ਜ਼ਿਆਦਾ ਅਪਮਾਨਜਨਕ ਹੈ ਤੇ ਉਹ ਦੂਜੇ ਨਾਲੋਂ ਵੀ ਵੱਡਾ ਵਿਅਕਤੀ ਹੈ? ਕੀ ਉਹ ਨਿਸ਼ੀਕਾਂਤ ਦੁਬੇ ਨਾਲੋਂ ਵੀ ਬੜਾ ਵਿਅਕਤੀ ਹੈ, ਬੜੀ ਮਾਰ ਕਰਦਾ? ਸ਼ੁਕਲਾ ਦੇ ਬਿਆਨ ਨੇ ਅਦਾਲਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਤਾਂ ਮੁਕੱਦਮਾ ਸ਼ੁਰੂ ਹੋ ਗਿਆ, ਜਦੋਂ ਕਿ ਭਾਜਪਾ ਸੰਸਦ ਦੁਬੇ ਦੁਆਰਾ ਚੀਫ ਜਸਟਿਸ ਉੱਤੇ ਲਗਾਏ ਦੋਸ਼ਾਂ ਨੂੰ ਮਾਣਹਾਨੀ ਦੇ ਯੋਗ ਵੀ ਨਹੀਂ ਮੰਨਿਆ ਗਿਆ। ਸੋ ਕਹਿੰਦੇ ਮਾਣਹਾਨੀ ਮਾਮਲੇ 'ਚ ਦੋਹਰਾ ਰਵੱਈਆ ਕਿਉਂ? ਇਹ ਸਵਾਲ ਉਹਨਾਂ ਨੇ ਖੜ੍ਹਾ ਕੀਤਾ ਹੈ ਔਰ ਇਹ ਕਈ ਮੌਕੇ ਅਜਿਹੇ ਆਏ ਨੇ ਜਦੋਂ ਇਹ ਸਵਾਲ ਤੁਹਾਡੇ ਸਾਡੇ ਜ਼ਿਹਨ 'ਚ ਆ ਜਾਂਦਾ ਹੈ ਕਿ ਦੋਹਰਾ ਰਵੱਈਆ ਕਿਉਂ? ਇੱਥੇ ਵੀ ਜਨਾਬ ਜਵਾਬਦੇਹੀ ਤਾਂ ਬਣਦੀ ਹੈ। ਬਹੁਤ ਸ਼ੁਕਰੀਆ।